ਨਾਭਾ ਸੜਕ ਹਾਦਸੇ ਦੇ ਦੌਰਾਨ ਮਾਂ ਤੇ ਧੀ ਦੀ ਮੌਤ ਹੋ ਗਈ ਅਤੇ ਇੱਕ ਦਸ ਸਾਲਾ ਬੱਚੀ ਗੰਭੀਰ ਰੂਪ ਵਿੱਚ ਫੱਟੜ। ਮ੍ਰਿਤਕ ਅਮਨਪ੍ਰੀਤ ਕੌਰ ਪੰਜਾਬ ਪੁਲਿਸ ਦੀ ਮੁਲਾਜ਼ਮ ਸੀ। ਅਮਨਪ੍ਰੀਤ ਕੌਰ ਦੀ ਤਿੰਨ ਮਹੀਨਿਆਂ ਦੀ ਬੇਟੀ ਸੀ, ਜੋ ਅਰਜ਼ੋਈ ਵਜੋਂ ਉਸ ਦੀ ਪਹਿਚਾਣ ਹੋਈ ਹੈ। ਇਹ ਹਾਦਸਾ ਉਦੋਂ ਵਾਪਰਿਆ ਜਦੋਂ ਸਵਿਫਟ ਕਾਰਾਂ ਆਪਸ ਦੇ ਵਿੱਚ ਟਕਰਾ ਗਈਆਂ। ਇੱਕ ਸਵਿਫਟ ਕਾਰ ਇੱਕ ਵਿੱਚ ਪੰਜ ਦੇ ਕਰੀਬ ਵਿਅਕਤੀ ਸਵਾਰ ਸਨ, ਜਿਸ ਵਿੱਚ ਪੁਲਿਸ ਮੁਲਾਜ਼ਮ ਅਮਨਪ੍ਰੀਤ ਕੌਰ ਅਤੇ ਉਹਨਾਂ ਦੀ ਤਿੰਨ ਮਹੀਨਿਆਂ ਦੀ ਬੇਟੀ ਵੀ ਸ਼ਾਮਲ ਸੀ। ਉਸ ਦੀ ਮੌਤ ਹੋ ਗਈ ਅਤੇ ਤਿੰਨ ਹੋਰ ਫੱਟੜ ਹੋ ਗਏ।
ਮੇਰਾ ਨਾਮ ਰਮਨਜੀਤ ਆ।
ਅੱਛਾ ਜੀ, ਕਿੱਥੋਂ ਆ ਰਹੇ ਸੀਗੇ ਇਹ?
ਅਸੀਂ ਮੂਲੇ ਬੱਦੇ ਤੋਂ।
ਅੱਛਾ, ਕਿੱਥੇ ਜਾ ਰਹੇ ਸੀਗੇ?
ਅਸੀਂ ਰਾਜਪੁਰੇ ਹਸਬੈਂਡ ਨੂੰ ਲੈਣ ਚੱਲੇ ਸੀ।
ਅੱਛਾ, ਉਹ ਕਿੱਥੋਂ ਆ ਰਹੇ ਸੀ?
ਉਹ ਸਪੇਨ ਤੋਂ ਆਉਂਦੇ ਪਏ ਸਨ।
ਅੱਛਾ ਜੀ, ਇਹ ਐਕਸੀਡੈਂਟ ਕਿੱਥੇ ਹੋਇਆ?
ਪਤਾ ਨਹੀਂ ਕਿੱਥੇ ਹੋਇਆ ਸੀ।
ਅੱਛਾ।
ਦੂਜੀ ਗੱਡੀ ਸੀ ਤੁਹਾਡੇ ਕੋਲ, ਕਾਰ 'ਚ ਸੀ ਤੁਸੀਂ?
ਹਾਂਜੀ, ਹਾਂਜੀ। ਅਸੀਂ
ਤੇ ਸਾਹਮਣੇ ਵੀ ਕਾਰ ਲੱਗੀ ਆ।
ਇੱਕ ਮਿੰਟ।
ਜਾਂਦੇ ਪਏ ਸੀ, ਉਧਰੋਂ ਜਿਹੜੀ ਆਉਂਦੀ ਪਈ ਨਾ, ਉਹਨੇ ਇੱਕਦਮ ਹੀ ਕੱਟ ਮਾਰਤਾ ਏ।
ਅੱਛਾ ਜੀ, ਤੁਹਾਡੇ ਨਾਲ ਕੌਣ ਕੌਣ ਸੀਗੇ?
ਮੈਂ ਸੀ, ਮੇਰੀ ਬੇਟੀ ਸੀ, ਮੇਰੀ ਦਰਾਣੀ ਸੀ, ਦਿਓਰ ਸੀ, ਉਹਦੀ ਬੇਟੀ ਸੀ।
ਅੱਛਾ ਜੀ, ਇਹ ਡੈਥ ਕਿਹਦੀ ਕਿਹਦੀ ਹੋਈ ਹੈ, ਲੱਗਿਆ ਕੁਛ ਪਤਾ?
ਦਰਾਣੀ ਦੀ ਤੇ ਉਹਦੀ ਬੇਟੀ ਦੀ।
ਅੱਛਾ ਜੀ, ਕੀ ਨਾਮ ਕੀ ਹੈ ਦੋਨਾਂ ਦਾ?
ਉਹਦਾ ਨਾਮ ਅਮਨਪ੍ਰੀਤ ਅਤੇ ਅਰਜੋਈ। ਬੇਟੀ ਬੇਟੀ ਦਾ ਨਾਮ ਅਰਜੋਈ ਹੈ।
ਬੱਚੀ ਦਾ ਨਾਮ? ਅੱਛਾ। ਅੱਛਾ ਜੀ, ਉਹਨਾਂ ਦਾ ਕਿੰਨੀ ਕੁ- ਬੱਚੀ ਦੀ ਕਿੰਨੀ ਕੁ ਉਮਰ ਆ?
ਸਾਢੇ ਤਿੰਨ ਮਹੀਨਿਆਂ ਦੀ ਹੈ।
ਅੱਛਾ।
ਸਾਢੇ ਤਿੰਨ?
ਮਹੀਨਿਆਂ ਦੀ।
ਬਹੁਤ ਛੋਟੀ ਹੈ ਨਾ।
ਕੀ ਨਾਮ ਆ ਤੁਹਾਡਾ?
ਵੀਰੇ ਜਸਵਿੰਦਰ ਸਿੰਘ ਆਪਣੀ।
ਅੱਛਾ, ਕ- ਕੀ ਕੰਮ ਕਰਦੇ?
ਵੀਰੇ ਗੱਡੀ ਚਲਾਉਣੀ ਇੱਕ ਸੌ ਅੱਠ ਐਂਬੂਲੈਂਸ।
ਅੱਛਾ, ਐਕਸੀਡੈਂਟ ਕਿਵੇਂ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਿਆ?
ਰੱਖੜੇ ਡਿਊਟੀ ਹੈ ਵੀਰੇ ਆਪਣੀ ਤੇ ਐਕਸੀਡੈਂਟ ਨੂੰ ਕਾਲ ਪਈ ਆ ਤੇ ਉੱਥੇ ਰੋਡ ਤੇ ਐਕਸੀਡੈਂਟ ਹੋਇਆ।
ਹੂੰ।
ਸਵਿਫਟ ਗੱਡੀ ਸੀ ਦੋਨਾਂ ਦੀ, ਇਹਨਾਂ ਦੀ ਵੀ ਉਹਨਾਂ ਦੀ, ਇਕੱਠੇ ਟੱਕਰ ਹੋਈ ਗੱਡੀਆਂ ਦੀ।
ਹੂੰ। ਅੱਛਾ, ਕਿੱਥੇ ਹੋਇਆ, ਕਿੱਥੇ ਗਾ ਇਹ?
ਇਹ ਨੌ ਵਜੇ ਪੀਰ ਆ ਵੀਰੇ, ਆਪਣੇ ਰੋਟੀ ਪੁਲ ਤੋਂ ਜੋੜੇ ਪੁਲ ਜਾਂਦੇ ਆ ਨਾ ਰੋਡ ਤੇ, ਉਹਦੇ ਨੌ ਵਜੇ ਪੀਰ ਆਉਂਦਾ, ਉਹਦੇ ਉੱਪਰ ਮੋੜ ਤੇ ਐਕਸੀਡੈਂਟ ਹੋਇਆ ਇਹਨਾਂ ਦਾ।
ਹੂੰ। ਅੱਛਾ, ਕਿਹਦੀ ਕਿਹਦੀ ਡੈਥ ਹੋ ਗਈ, ਕੋਈ ਲੱਗਿਆ ਪਤਾ?
ਇਹ ਵੀਰੇ ਇਹਨਾਂ ਇਹਨਾਂ ਦੀ ਮਤਲਬ ਜਿਹੜੇ ਤੋਂ ਗੱਡੀ ਲਾਉਣ ਤੇ ਮੋੜਾ ਸਲੇਮਪੁਰ ਤੋਂ ਪਿੰਡ ਤੋਂ ਸਾਈਡ ਹੈਗੇ ਨੇ ਪਿੰਡ ਬੰਦੇ, ਇਹਨਾਂ ਦੀ ਮਿਸੇ ਦੀ ਡੈਥ ਹੋਈ ਤੇ ਬੱਚੇ ਦੀ, ਤਿੰਨ ਮਹੀਨੇ ਦਾ ਬੱਚਾ ਸੀ, ਗੁੱਡੀਆ ਸੀ, ਡੈਥ ਹੋ ਗਈ।
ਹੂੰ। ਅੱਛਾ ਅੱਛਾ ਜੀ। ਇਹ ਦੂਜੀ ਗੱਡੀ ਵਾਲੇ?
ਉਹ ਗੱਡੀ ਵੀਰੇ ਸਰਦਾਰ ਦਾ ਮੁੰਡਾ ਸੀ ਉਹ, ਉਹ ਠੀਕ ਠਾਕ ਸੀ ਵੈਸੇ, ਉਹਨੇ ਵਿੱਚ ਮਾਰੀ ਉਹਨੂੰ।
ਹੂੰ। ਅੱਛਾ, ਤੁਸੀਂ ਹੁਣ ਦੋ ਡੈਡ ਬੋਡੀ ਲੈ ਕੇ ਆਏ?
ਨਹੀਂ, ਡੈੱਡ ਬੋਡੀ ਅਸੀਂ ਤਾਂ ਵੈਸੇ ਠੀਕ ਠਾਕ ਸੀ ਵੈਸੇ ਤਾਂ, ਇੱਕ ਜਿਹੜਾ ਬੱਚਾ ਲੈ ਕੇ ਆਇਆ, ਇੱਕ ਬੱਚਾ ਲੈ ਕੇ ਆਇਆ ਤੇ ਦੋ ਪੇਸ਼ੈਂਟ ਅੰਦਰ ਨੇ, ਉਹ ਲੈ ਕੇ ਆਇਆ।
ਹਾਂ, ਉਰੇ ਹਾਂ। ਅੱਛਾ, ਉਰੇ ਆ ਕੇ ਡੈਥ ਹੋਈ?
ਹਾਂ, ਇੱਕ ਗੱਡੀ ਜਿਹੜੀ ਨਹੀਂ ਡੈਥ ਹੋਈ ਆ, ਉਹ ਪ੍ਰਾਈਵੇਟ ਗੱਡੀ ਸੀ, ਉਹ ਗੱਡੀ ਪ੍ਰਾਈਵੇਟ ਬੰਦੇ ਚੱਕ ਕੇ ਲੈ ਕੇ ਆਏ ਨੇ, ਸਭ ਤੋਂ ਪਹਿਲਾਂ ਚੱਕ ਲਿਆ ਸੀ, ਅਸੀਂ ਰਸਤੇ 'ਚ ਲੈ ਕੇ ਆਏ ਹਾਂ।
ਹੂੰ। ਅੱਛਾ।
एक अभी हमारे पास सवा पाँच सवा छः बजे से आए हैं, पांच पेशेंट आए हैं, आर एस ए एक्सीडेंट हुआ है इनका।
ਹੂੰ।
अ, ये नौ गज्जा पीर के पास रोटी जोड़ी पुल रोड पे।
हम्म।
तो इनमें से जो सा ड्राइवर है वो तो ठीक है, इनमें से दो पेशेंट तो ठीक है और एक को हमने दस साल की बच्ची थी अवनीत कौर, उसको हमने रेफर किया, उसके सिर में चोट थी सिटी हेड के लिए।
हम्म। हम्म।
और दो ब्रॉट डेड आए थे, माँ और बेटे, माँ और बेटे।
हम्म। उनके नाम क्या है?
एक है अमनप्रीत है, वो तीस साल की, और वो एक है अर्जोई, वो तीन महीने की बच्ची थी।
हम्म।
दोनों ब्रॉट डेड आए थे हमारे पास।
वो दोनों माँ बेटी हैं?
हाँ,
ਠੀਕ।
अच्छा।
ਬਾਕੀ ਇੰਜਰਡ ਕਿੰਨੇ ਨੇ ਆਏ ਜਿਹੜੇ?
टोटल पाँच हैं इंजरी, दो ब्रॉट डेड और तीन इंजरी, एक उनमें से रेफर किया।
ਪਤਾ ਕਿ ਲੱਗਿਆ ਜੀ ਐਕਸੀਡੈਂਟ ਕਿਵੇਂ ਹੋਇਆ ਹੈ?
ये तो अभी कह रहे हैं कोई ऑपोजिट पार्टी वालों को भी चोट आई है, कह रहे हैं
ਹੂੰ।
उनमें से कोई नहीं एडमिट हुआ आगे?
वो भी सीधा पटियाला गए। वो यहाँ नहीं आए, वो पटियाला चले गए।